ਹਫ਼ਤੇ ਦੇ ਵਿੱਚ ਵਿੱਚ ਠੀਕ ਹੋ ਗਿਆ, ਵਧੀਆ ਹੋ ਗਿਆ। ਵਧੀਆ ਦਵਾ ਹੈ ਜੀ, ਬਿਲਕੁਲ ਠੀਕ ਹੈ। ਬਿਮਾਰੀਆਂ ਵਾਸਤੇ, ਕਈ ਬਿਮਾਰੀਆਂ ਠੀਕ ਕਰਦੀ ਹੈ।
ਆਪਣਾ ਨਾਮ ਕਿਆ ਹੈ ਜੀ?
ਅਰਜਨ ਸਿੰਘ ਹੈ ਜੀ।
ਅਰਜਨ ਸਿੰਘ ਜੀ, ਤੁਹਾਨੂੰ ਦਵਾਈ ਫਿੱਟ ਬੈਠੀ?
ਮੈਂ ਕਿਹਾ ਐਨ ਬਿਲਕੁਲ ਫਿੱਟ ਹੈ ਜੀ।
ਇਹ ਜੋ ਦਾਅਵਾ ਕਰ ਰਹੀ ਹੈ ਕੰਪਨੀ, ਕਿਤੇ ਝੂਠ ਤਾਂ ਨਹੀਂ ਬੋਲ ਰਹੀ ਜੀ?
ਨਾ, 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 ਬਿਲਕੁਲ ਨਹੀਂ, ਐਨ ਵਧੀਆ ਦਵਾ ਹੈ।
ਅੱਛਾ, ਵਧੀਆ ਦਵਾਈ ਹੈ।
ਹਾਂਜੀ।
ਅੱਛਾ, ਇਹਦਾ ਮਤਲਬ ਹੁਣ ਤੁਸੀਂ ਫੇਰ ਲੈ ਰਹੇ ਹੈ ਇਹ ਦਵਾਈ?
ਮੈਂ ਦੁਬਾਰਾ ਲੈ ਰਿਹਾ, ਮੈਨੂੰ ਇਹਦੇ ਆਰਾਮ ਆ ਗਿਆ।
ਅੱਛਾ, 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 ਓਕੇ, ਓਕੇ। ਇਹ ਸਰ ਦੱਸਿਓ ਮਾੜਾ ਜਿਹਾ, ਕਿੰਨੀਆਂ ਕੁ ਬਿਮਾਰੀਆਂ ਦਾ ਇਹ ਇਲਾਜ ਹੈ ਔਰ ਕਿਆ ਚੀਜ਼ ਹੈ ਇਹ?
ਸਭ ਤੋਂ ਪਹਿਲਾਂ ਤਾਂ
ਕੋਲ ਨੂੰ ਆ ਜਾਓ।
ਸੰਜੀਵ ਭਾਜੀ, Ropar 99 ਦਾ ਜੋ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜੋ ਹੈ ਸਾਡੇ ਐਸਲੀਪੀਅਸ ਵੈਲਨੈਸ ਨੂੰ ਜੋ ਹੈ ਰਿਜ਼ਲਟ ਦੇ ਬੇਸ ਦੇ ਉੱਤੇ ਜੋ ਹੈ ਲੋਕਾਂ ਦੇ ਵਿੱਚ ਜੋ ਹੈ ਸਾਡਾ ਮੈਸੇਜ ਜੋ ਹੈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਦੱਸਣਾ ਚਾਹੁੰਦਾ ਕਿ ਜੋ ਵੀ ਸਾਡਾ ਜੋ ਹੈ ਦਿਨਚਰਿਆ, ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਰਕੀਟ ਦੇ ਵਿੱਚ ਕੁਛ ਵੀ ਇਸ ਤਰ੍ਹਾਂ ਦਾ ਖਾਂਦੇ ਆ, ਜੋ ਕਿ ਸਾਡੀ ਬਾਡੀ ਦੇ ਵਿੱਚ ਜੋ ਹੈ ਅਲੱਗ-ਅਲੱਗ ਕਿਸਮ ਦੇ ਕੈਮੀਕਲ ਜਾ ਰਹੇ ਆ। ਮਾਰਕੀਟ ਦੇ ਵਿੱਚ ਲੋਕੀ ਉਹ ਜਿਹੜੀਆਂ ਵੀ ਚੀਜ਼ਾਂ ਵੇਚ ਰਹੇ ਆ, ਉਹ ਸਿਰਫ ਪੈਸੇ ਕਮਾਉਣ ਵਾਸਤੇ ਆ। ਸਾਨੂੰ ਉਹਦੇ ਤੋਂ ਕੋਈ ਜੋ ਹੈ ਐਨਰਜੀ, ਕੋਈ ਪ੍ਰੋਟੀਨ ਨਹੀਂ ਮਿਲ ਰਿਹਾ ਤੇ ਸਾਡੀ ਬਾਡੀ ਦੇ ਵਿੱਚ ਉਲਟੀ ਜੋ ਹੈ ਕੈਮੀਕਲ ਜਾ ਰਹੇ। ਉਹਨਾਂ ਕੈਮੀਕਲ ਨੂੰ ਬਾਹਰ ਕੱਢਣ ਵਾਸਤੇ ਬਹੁਤ ਹੀ ਜ਼ਬਰਦਸਤ ਜੋ ਹੈ ਇਹ ਪੰਜ ਤੁਲਸੀ, ਜੋ ਕਿ ਪੰਜਾਂ ਤੁਲਸੀਆਂ ਦਾ ਅਰਕ ਆ, ਜਿਹਦੇ ਨਾਲ ਪੂਰੇ ਸਰੀਰ ਦਾ ਜੋ ਹੈ ਡੀਟੌਕਸੀਫਿਕੇਸ਼ਨ ਹੋ ਜਾਂਦਾ। ਅਗਰ ਸਵੇਰੇ ਅਸੀਂ ਇਹਨੂੰ ਸਵੇਰੇ ਖਾਲੀ ਪੇਟ ਲੈ ਲੈਂਦੇ, ਸਿਰਫ ਇੱਕ ਗਲਾਸ ਦੇ ਵਿੱਚ ਦੋ ਬੂੰਦਾਂ ਪਾ ਕੇ, ਤੇ ਪੂਰੇ ਦਿਨ ਦਾ ਸਾਡਾ ਜੋ ਹੈ ਬਿਲਕੁਲ ਸਫੂਰਤੀ ਰਹਿੰਦੀ, ਸਾਡੀ ਜੋ ਹੈ ਇਮਿਊਨਿਟੀ ਬੂਸਟ ਹੋ ਜਾਂਦੀ ਆ, ਪੇਟ ਸਾਫ਼ ਹੋ ਜਾਂਦਾ, ਕੋਈ ਵੀ ਗੈਸ ਦੀ ਸਮੱਸਿਆ ਸਾਨੂੰ ਨਹੀਂ ਰਹਿੰਦੀ ਆ। ਖਾਲੀ ਇਹੀ ਨਹੀਂ, ਇਸ ਤੋਂ ਇਲਾਵਾ ਸਾਡੇ ਸਰੀਰ ਦੇ ਪੂਰੇ ਦੇ ਜੋ ਹੈ ਸਫੂਰਤੀ ਬਣੀ ਰਹਿੰਦੀ ਆ ਤੇ ਕੋਈ ਵੀ ਸਮੱਸਿਆ ਸਾਡੀ ਜੋ ਹੈ ਸਰੀਰ ਦੇ ਲਾਗੇ ਨਹੀਂ ਆਉਂਦੀ। ਜਿਸ ਤਰ੍ਹਾਂ ਅਸੀਂ ਘਰ ਦੇ ਵਿੱਚ ਬੂਟਾ ਲਾਣੇ ਪੰਜ ਤੁਲਸੀ ਦਾ, ਉਹਦੇ 5 ਫੁੱਟ ਦੇ ਏਰੀਆ ਦੇ ਵਿੱਚ ਕੋਈ ਜੋ ਹੈ ਬੈਕਟੀਰੀਆ ਨਹੀਂ ਆਉਂਦਾ। ਇਸੇ ਤਰ੍ਹਾਂ ਅਗਰ ਇਹ ਸਾਡੀ ਬਾਡੀ ਦੇ ਵਿੱਚ ਚੱਲ ਜਾਂਦੀ ਆ ਤੇ ਸਾਡੇ ਲਾਗੇ ਕੋਈ ਵੀ ਬਿਮਾਰੀ ਨਹੀਂ ਆਏਗੀ, ਚਾਹੇ ਉਹ ਸ਼ੂਗਰ ਹੋਵੇ, ਚਾਹੇ ਉਹ ਬੀਪੀ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨੂੰ ਸਾਡੇ ਸਰੀਰ ਵਿੱਚ ਆਉਣ ਤੋਂ ਇਹ ਰੋਕਦੀ ਆ। ਉਸ ਤੋਂ ਬਾਅਦ ਇਹ ਸਾਡੇ ਕੋਲ ਹੈਗਾ ਜੀ ਆਈ ਡ੍ਰੌਪ। ਇਹ ਕਾਲਾ ਮੋਤੀਆ, ਮੋਤੀਆਬਿੰਦ, ਅੱਖਾਂ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਲਾਲਗੀ ਆਂਦੀ ਹੋਵੇ, ਗਿੱਦ ਆਂਦੀ ਹੋਵੇ, ਉਹਨੂੰ ਜੋ ਹੈ ਔਰ ਚਸ਼ਮਾ ਲੱਗਿਆ ਹੋਵੇ, ਇੱਕ ਮਹੀਨੇ ਦੇ ਅੰਦਰ ਅੰਦਰ ਜੋ ਹੈ 1 ਨੰਬਰ, 2 ਨੰਬਰ ਦੇ ਚਸ਼ਮੇ ਨੂੰ ਵੀ ਉਤਾਰਨ ਦੀ ਜੋ ਹੈ ਇਹਦੇ ਵਿੱਚ ਸ਼ਮਤਾ ਆ। ਤੇ ਬਹੁਤ ਸਾਰੇ ਸਾਡੇ ਕੋਲ ਰਿਜ਼ਲਟ ਹੈਗੇ, ਜਿਨ੍ਹਾਂ ਲੋਕਾਂ ਨੇ ਇਹਨੂੰ ਇਸਤੇਮਾਲ ਕਰਨ ਤੋਂ ਬਾਅਦ ਜੋ ਹੈ ਵਧੀਆ ਰਿਜ਼ਲਟ ਲਏ ਆ। ਉਸ ਤੋਂ ਬਾਅਦ ਜੀ ਐਡੀਟੋਡੌਗ। ਅੱਜ ਸਾਡੇ ਜੋ ਹੈ ਪੰਜਾਬ ਦਾ ਦੁਰਭਾਗਿਆ ਹੈਗਾ ਜੀ, ਜਿਹਨੂੰ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਵੀ ਕਹਿੰਦੇ ਆ, ਤੇ ਅੱਜ ਉਹ ਨਸ਼ਿਆਂ ਦੀ ਚਪੇਟ ਵਿੱਚ ਯੰਗ ਜਨਰੇਸ਼ਨ ਲੱਗੀ ਹੋਈ ਆ। ਇਹ ਐਡੀਟੋਡੌਗ, ਇਹ ਪਿਛਲੇ 2-3 ਮਹੀਨਿਆਂ ਦੇ ਵਿੱਚ ਹੀ ਮੈਂ ਘੱਟੋ ਘੱਟ 50 ਲੋਕਾਂ ਨੂੰ ਇਹ ਦੇ ਚੁੱਕਿਆ। ਕਿਸੇ ਵੀ ਤਰ੍ਹਾਂ ਦਾ ਬੀੜੀ, ਸਿਗਰਟ, ਗੁਟਕਾ, ਤੰਬਾਕੂ, ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਆ, ਐਡਿਕਸ਼ਨ ਦੀ ਉਹਦੀ ਹੈਗੀ ਆ ਪ੍ਰੋਬਲਮ, ਉਹਨੂੰ ਦੂਰ ਕਰਨ ਵਾਸਤੇ, ਕਿਸੇ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਦੀ ਸਮੱਸਿਆ, ਉਹਨੂੰ ਵੀ ਅਸੀਂ ਇਹ ਦੇ ਸਕਦੇ ਹਾਂ। ਇਹਦੇ ਵਿੱਚ ਬਿਲਕੁਲ ਇਹਦਾ ਰੰਗ ਪਾਣੀ ਵਰਗਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ ਹੋਊਗਾ ਤੇ ਫਾਇਦਾ ਹੋਊਗਾ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣੇ ਵਾਲਾ ਜੀ। ਉਸ ਤੋਂ ਬਾਅਦ ਜੀ ਇਹ ਹੈਗੀ ਡੈਂਟੋਡੌਗ ਕਰੀਮ। ਇਹ ਦੰਦਾਂ ਦੀਆਂ ਕਿਸੇ ਵੀ ਸਮੱਸਿਆ ਤੋਂ ਇਲਾਵਾ ਬਾਡੀ ਦੇ ਵਿੱਚ ਸਾਡੇ ਜੋ ਹੈ ਕਿਤੇ ਵੀ ਜ਼ਖਮ ਹੋਇਆ, ਦਾਦ, ਖਾਜ, ਖੁਜਲੀ ਹੋਈ ਆ, ਉੱਥੇ ਲਗਾ ਸਕਦੇ ਆ। ਆਫਟਰ ਸ਼ੇਵ ਇਹਨੂੰ ਇਸਤੇਮਾਲ ਕਰ ਸਕਦੇ ਆ। ਬਾਮ ਦੀ ਜਗ੍ਹਾ ਇਹਨੂੰ ਅਸੀਂ ਲਗਾ ਸਕਦੇ ਆ। ਇਹਦੇ ਨਾਲ ਜੋ ਹੈ ਪੇਟ ਦੇ ਵਿੱਚ ਅਗਰ ਸਾਡੇ ਗੈਸ ਬਣ ਰਹੀ ਤਾਂ ਇਨੋ ਦੀ ਜਗ੍ਹਾ ਇਹਨੂੰ ਅਸੀਂ ਇਸਤੇਮਾਲ ਕਰ ਸਕਦੇ ਹਾਂ, ਸਾਡੇ ਪੇਟ ਦੀ ਗੈਸ ਵੀ ਖਤਮ ਕਰ ਦੇਗੀ। ਦੰਦਾਂ ਦੇ ਵਿੱਚ ਸਾਡੇ ਜੋ ਹੈ ਕੈਵਿਟੀ ਬਣੀ ਹੋਈ ਆ, ਮਸੂੜਿਆਂ 'ਚ ਖੂਨ ਆਉਂਦਾ ਆ, ਕਿਤੇ ਵੀ ਸਾਡੇ ਜੋ ਹੈ ਛਾਲਾ ਹੋ ਗਿਆ, ਉੱਥੇ ਲਗਾ ਸਕਦੇ ਆ। ਗਰਮ ਤੇਲ ਕਿਸੇ ਦੇ ਡੁੱਲ ਗਿਆ ਹੈਗਾ, ਉੱਥੇ ਲਗਾ ਦਿੰਦੇ ਤਾਂ ਛਾਲੇ ਨਹੀਂ ਪੈਣਗੇ ਇਹਦੇ ਨਾਲ। ਇੰਨੇ ਕੰਮ ਜੋ ਹੈ ਸਾਡੀ ਡੈਂਟੋਡੌਗ ਕਰੀਮ ਕਰਦੀ ਹੈਗੀ ਆ ਜੀ। ਉਸ ਤੋਂ ਬਾਅਦ ਸਾਡੀਆਂ ਬੀਬੀਆਂ ਭੈਣਾਂ ਵਾਸਤੇ, ਜਿੰਨੇ ਵੀ ਇਹ ਲੇਡੀ ਜੋ ਹੈ ਸੈਨਟਰੀ ਪੈਡ ਯੂਜ਼ ਕਰ ਰਹੀਆਂ, ਘਟੀਆ ਕੁਆਲਿਟੀ ਦੇ ਪੈਡ ਜੋ ਹੈ, ਜਿਹਦੇ ਨਾਲ ਜੋ ਹੈ ਇਨਫੈਕਸ਼ਨ ਹੁੰਦੀ ਉਹਨਾਂ ਦੇ ਬਾਡੀ ਦੇ ਵਿੱਚ, ਲੇਡੀ ਦੇ ਗੁਪਤ ਰੋਗ ਹੋ ਜਾਂਦੇ ਆ। ਇਹ ਸਾਡੀ ਜੋ ਹੈ ਕੰਪਨੀ ਨੇ ਸੈਨਟਰੀ ਪੈਡ ਕੱਢਿਆ, ਜਿਹੜਾ ਕਿ 10 ਪੀਸ ਦੀ ਪੈਕਿੰਗ ਹੈ। ਜਿਹੜੇ ਮਾਰਕੀਟ ਵਿੱਚ ਮਿਲਦੇ ਹੈਗੇ, ਉਹ ਘੱਟੋ ਘੱਟ ਪੰਜ ਜਾਂ ਛੇ ਪੈਕਟ ਹੀ ਹੁੰਦੇ ਆ। ਇਹਦੇ ਵਿੱਚ 10 ਪੀਸ ਆ। ਅਗਰ ਉਹ ਦਿਹਾੜੀ ਦੇ ਵਿੱਚ ਤਿੰਨ ਪੀਸ ਯੂਜ਼ ਕਰ ਰਹੀਆਂ ਤਾਂ ਸਿਰਫ ਇੱਕ ਹੀ ਪੀਸ ਯੂਜ਼ ਕਰਨਗੇ ਇਹ, ਤੇ ਇਹਦੇ ਨਾਲ ਜੋ ਹੈ ਲੇਡੀ ਦੀ ਕਿਸੇ ਵੀ ਤਰ੍ਹਾਂ ਦੀ ਜੋ ਹੈ ਗਾਇਨੋ ਪ੍ਰੋਬਲਮ ਤੋਂ ਬਚਿਆ ਜਾ ਸਕਦਾ ਜੀ। ਉਸ ਤੋਂ ਬਾਅਦ ਸਾਡੀ ਜੋ ਹੈ ਅਮੀਨੋ ਡੌਗ ਥੰਡਰ ਬਲਾਸਟ, ਪੂਰੀ ਬਾਡੀ ਨੂੰ ਸਰਵਿਸ ਕਰਨ ਵਾਸਤੇ ਜੋ ਹੈ ਬਹੁਤ ਤਰ੍ਹਾਂ ਦੇ ਜੋ 150 ਪਲੱਸ ਪ੍ਰੋਡਕਟ ਆ, ਜਿਨ੍ਹਾਂ ਨੂੰ ਲੈ ਕੇ ਅਸੀਂ ਆਪਣੀਆਂ ਬਿਮਾਰੀਆਂ ਨੂੰ ਦੂਰ ਕਰ ਸਕਦੇ ਹਾਂ ਤੇ ਆਪਣੇ ਯਾਰਾਂ ਦੋਸਤਾਂ ਨੂੰ ਜੋ ਹੈ ਸਵਸਥ ਰੱਖ ਸਕਦੇ ਹਾਂ। ਜਿਸ ਤਰ੍ਹਾਂ ਕਰੋਨਾ ਤੋਂ ਬਾਅਦ ਅਚਾਨਕ ਜੋ ਸਾਇਲੈਂਟ ਅਟੈਕ ਹੋ ਰਹੇ, ਉਹਦੇ ਵਾਸਤੇ ਸਾਡੇ ਕੋਲ ਜੋ ਹੈ ਹਾਰਟ ਦੀ ਸਪੈਸ਼ਲ ਜੋ ਹੈ ਕਾਰਡੀਓ ਡੌਗ ਇੱਕ ਆਉਂਦੀ ਆ, ਉਹਦੇ ਨਾਲ ਅਸੀਂ ਪੂਰੇ ਹਾਰਟ ਦੀ ਸਰਵਿਸ ਕਰ ਸਕਦੇ ਹਾਂ। ਇਸੇ ਤਰ੍ਹਾਂ ਲੀਵਰ ਵਾਸਤੇ ਲੀਵੋ ਡੌਗ, ਜਿਹੜੀ ਲੀਵਰ ਦੀ ਸਰਵਿਸ ਕਰਦੀ ਆ। ਕਿਡਨੀ ਵਾਸਤੇ ਜੋ ਹੈ ਕਿਡਨੀ ਸਟੋਨ ਡੌਗ ਹੈਗੀ ਆ, ਜਿਹੜੀ ਪੂਰੀ ਸਾਰੀ ਕਿਡਨੀ ਦੀ ਜੋ ਹੈ ਸਰਵਿਸ ਕਰ ਦਿੰਦੀ ਆ। ਉਸ ਤੋਂ ਬਾਅਦ ਕਲੋਰੋ ਡੌਗ ਹੈਗੀ ਆ ਜੀ, ਵੱਧਦੀ ਏਜ ਦੇ ਅਨੁਸਾਰ ਜਿੱਦਾਂ ਸਾਡੇ ਬਾਡੀ ਦੇ ਵਿੱਚ ਸੈੱਲ ਖਤਮ ਹੁੰਦੇ ਆ, ਉਹਨਾਂ ਨੂੰ ਠੀਕ ਕਰਨ ਵਾਸਤੇ। ਉਸ ਤੋਂ ਬਾਅਦ ਡਾਇਵਾ ਡੌਗ ਸ਼ੂਗਰ ਵਾਸਤੇ।
ਦੇਖੋ, ਪਤਾ ਕਿਆ ਹੈ, ਦਵਾਈਆਂ ਤਾਂ ਇਹਨਾਂ ਕੋਲ ਬਹੁਤ ਹੈ। ਜੇ ਅਸੀਂ ਦੱਸਣ ਪਰ ਆ ਗਏ ਤਾਂ ਇਹ ਪ੍ਰੋਗਰਾਮ ਹੈ ਜਿਹੜਾ ਬਹੁਤ ਸਾਡਾ ਜ਼ਿਆਦਾ ਲੰਬਾ ਹੋ ਜਾਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਮੈਨੂੰ ਇਹ ਦੱਸੋ, ਵਾਅਦੇ ਤਾਂ ਤੁਸੀਂ ਬਹੁਤ ਤਕੜੇ ਤਕੜੇ ਕਰ ਲਏ।
ਹਾਂਜੀ।
ਅਗਰ ਕਿਸੇ ਨੂੰ ਫਰਕ ਨਾ ਪਿਆ, ਉਹ ਸਾਨੂੰ ਚੈਨਲਾਂ ਤੇ ਕਮੈਂਟ ਕਰਕੇ ਕਹੇ ਵੀ ਯਾਰ ਤੁਸੀਂ ਚੰਗੇ ਬੰਦੇ ਆ, ਤੁਸੀਂ ਐਡ ਦਿੱਤੀ, ਅਸੀਂ ਤਾਂ ਠੀਕ ਨਹੀਂ ਹੋਏ। ਚਲੋ ਇਹ ਤਾਂ ਕਹਿ ਰਹੇ ਆ, ਇਹ ਤੋਂ ਇਲਾਵਾ ਵੀ ਮੈਂ ਆ ਤੁਹਾਨੂੰ ਵੀਡੀਓ ਸਾਹਮਣੇ ਤੁਸੀਂ ਡਿਸਪਲੇ ਤੇ ਦੇਖ ਰਹੇ ਆ, ਇਹ ਪੇਸ਼ੈਂਟ ਠੀਕ ਹੋਏ ਆ। ਵੀਡੀਓ ਦੇ ਐਂਡ ਦੇ ਵਿੱਚ ਵੀ ਜਿਹੜੇ ਜਿਹੜੇ ਪੇਸ਼ੈਂਟ ਠੀਕ ਹੋਏ ਆ, ਉਹਨਾਂ ਦੀ ਵੀਡੀਓ ਵੀ ਪਾ ਦਾਂਗਾ। ਅੱਛਾ, ਫਿਰ ਕਿਆ ਕਰਾਂਗੇ ਅਗਰ ਕੋਈ ਠੀਕ ਨਹੀਂ ਹੁੰਦਾ?
ਦੇਖੋ ਜੀ, ਪਹਿਲੀ ਗੱਲ ਤੇ ਇਹ ਆਯੁਰਵੇਦ ਆ ਜੀ, ਇਹਦੇ ਵਿੱਚ ਘੱਟੋ ਘੱਟ 45 ਤੋਂ 90 ਦਿਨ ਲੱਗ ਜਾਂਦੇ ਆ ਜਿਹਨੂੰ ਬੰਦੇ ਨੂੰ ਸਮੱਸਿਆ ਹੈਗੀ ਆ। ਅਦਰਵਾਈਜ਼ ਇਹ ਵੈਲਨੈਸ ਪ੍ਰੋਡਕਟ ਹੈਗੇ ਆ, ਇਹਨਾਂ ਨੂੰ ਲੈਣ ਤੋਂ ਬਾਅਦ ਬੰਦਾ ਬਿਮਾਰ ਹੀ ਨਹੀਂ ਹੋਊਗਾ। ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਭਰਾ ਜਿਹੜੇ ਹੈਗੇ ਹਸਪੀਟਲਾਂ ਤੇ ਜਾਣ ਤੋਂ ਬਚਣ ਤੇ ਬਿਮਾਰੀ ਹੋਣ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰ ਲੈਣ। ਜਿੱਦਾਂ ਅਸੀਂ ਚਲਦੀ ਗੱਡੀ ਦੀ ਸਰਵਿਸ ਕਰਾ ਲੈਂਦੇ ਜੀ, ਅਸੀਂ ਗੱਡੀ ਖਰਾਬ ਹੋਣ ਤੋਂ ਬਾਅਦ ਤੇ ਫਿਰ ਮਕੈਨਿਕ ਉਹਨੂੰ ਖੋਲ੍ਹਣ ਤੋਂ ਬਾਅਦ ਦੱਸਦਾ ਜੀ ਇਹਦੇ ਵਿੱਚ ਆਹ ਵੀ ਸਮੱਸਿਆ, ਆਹ ਵੀ ਸਮੱਸਿਆ। ਇਸੇ ਤਰ੍ਹਾਂ ਸਾਡਾ ਸਰੀਰ ਆ ਜੀ, ਤੇ ਸਾਡੇ ਕੋਲ ਜਿੰਨੇ ਵੀ ਪ੍ਰੋਡਕਟ ਹੈਗੇ ਵੈਲਨੈਸ ਦੇ ਪ੍ਰੋਡਕਟ ਆ, ਲੇਕਿਨ ਉਹਨਾਂ ਦੀ ਕੁਆਲਿਟੀ ਇੰਨੀ ਬਿਹਤਰ ਆ ਕਿ ਉਹ ਬਿਮਾਰੀਆਂ ਤੇ ਵੀ ਕੰਮ ਕਰਦੇ ਆ। ਸਾਡੇ ਕੋਲ ਬਹੁਤ ਵਧੀਆ ਰਿਜ਼ਲਟ ਹੈਗੇ ਆ ਜੀ। ਰਿਜ਼ਲਟ ਸਿਰਫ ਉਹਨੂੰ ਨਹੀਂ ਮਿਲੇਗਾ ਜਿਹੜਾ ਪਰਹੇਜ਼ ਨਹੀਂ ਕਰੇਗਾ ਜੀ। ਆਯੁਰਵੇਦ ਪਰਹੇਜ਼ ਜ਼ਰੂਰੀ ਮੰਗਦਾ ਜੀ, ਉਹਨੂੰ ਨਹੀਂ ਮਿਲੇਗਾ ਜਿਹੜਾ ਪਰਹੇਜ਼ ਨਹੀਂ ਕਰੇਗਾ। ਅਗਰ ਕਿਸੇ ਨੇ ਜ਼ਿਆਦਾ ਸਮੇਂ ਤੋਂ, ਲੰਬੇ ਸਮੇਂ ਤੋਂ ਐਲੋਪੈਥੀ ਲੈ ਰਿਹਾ, ਉਹਨੂੰ ਟਾਈਮ ਮਿਲ ਜਾਊਗਾ ਰਿਜ਼ਲਟ ਮਿਲਣ ਦੇ ਵਿੱਚ, ਅਦਰਵਾਈਜ਼ ਰਿਜ਼ਲਟ ਬਹੁਤ ਵਧੀਆ ਜੀ।
ਦੋਸਤੋ, ਮੈਂ ਤੁਹਾਨੂੰ ਨਾ ਇੱਕ ਗੱਲ ਇੱਥੇ ਹੋਰ ਕਹਿਣੀ ਚਾਹੁੰਦਾ, ਇਹਨਾਂ ਅੰਗਰੇਜ਼ਾਂ ਮਗਰ ਨਾ ਲੱਗੋ। ਇਹਨਾਂ ਨੇ ਕਦੇ ਸਾਡਾ ਭਲਾ ਨਹੀਂ ਕੀਤਾ, ਨਾ ਹੀ ਇਹਨਾਂ ਕਰਨਾ ਹੈ। ਤੁਸੀਂ ਕੈਂਸਰ ਦੀ ਬਿਮਾਰੀ ਦੀ ਗੱਲ ਕਰਦੇ ਆ, ਮੈਂ ਵਾਅਦਾ ਕਰਦਾ ਤੁਹਾਨੂੰ ਇਸ ਚੈਨਲ ਤੇ, ਤੁਸੀਂ ਮੇਰੇ ਕੋਲ ਆਓ, ਅਗਰ ਤੁਹਾਨੂੰ ਕੈਂਸਰ ਹੋਇਆ ਵਾ, ਤੁਹਾਨੂੰ ਮੈਂ ਵਿਦਆਊਟ ਦਵਾਈ ਕੈਂਸਰ ਤੁਹਾਡਾ ਠੀਕ ਕਰਾਉਣ ਦਾ ਤੁਹਾਨੂੰ ਇੱਕ ਮੈਥਡ ਦੱਸ ਦੂੰਗਾ ਕਿ ਉਹ ਕੈਂਸਰ ਕਿਵੇਂ ਬਣ ਰਿਹਾ ਹੈ ਤੇਜ਼ਾਬ ਨਾਲ। ਸਾਡੇ ਅੰਦਰ ਤੇਜ਼ਾਬ ਕਿੱਥੋਂ ਆ ਰਿਹਾ ਹੈ? ਗੋਲ ਗੱਪੇ, ਭੱਲੇ, ਟਿੱਕੀਆਂ, ਸਮੋਸੇ, ਕੇਕ, ਜੋ ਵੀ ਅਸੀਂ ਇਹ ਗੰਦ ਮੰਦ ਖਾ ਰਹੇ ਆ, ਇਹ ਸਾਡਾ ਅੰਦਰ ਤੇਜ਼ਾਬ ਬਣ ਰਿਹਾ ਸਾਡੇ ਖੂਨ ਦੇ ਵਿੱਚ। ਤੇਜ਼ਾਬ ਨਾਲ ਕਿਆ ਹੋ ਰਿਹਾ? ਕੈਂਸਰ ਦੇ ਸੈੱਲ ਹੈ ਜਿਹੜੇ ਉਹ ਐਕਟਿਵ ਹੋ ਰਹੇ ਹੈ। ਇਹ ਤੋਂ ਵੀ ਇਲਾਵਾ ਕਿਉਂ ਤੁਸੀਂ ਡਾਕਟਰ ਕੋਲ ਜਾਓਗੇ, ਤੁਹਾਡੇ ਦੇ ਮਨ 'ਚ ਦਹਿਸ਼ਤ ਆ ਜਾਂਦੀ। ਪੰਜਾਬ ਦੇ ਪਹਿਲਾਂ ਹੀ ਹਾਲਾਤ ਖਰਾਬ ਹੈ, ਕੈਂਸਰ ਬੀਕਾਨੇਰ ਟ੍ਰੇਨ ਜਾਂਦੀ ਹੈ ਕੈਂਸਰ ਦੀ। ਤੁਹਾਨੂੰ ਦੋਸਤੋ ਮੈਂ ਇੱਕ ਜਾਣਕਾਰੀ ਦੇਣਾ ਚਾਹੁੰਦਾ, ਪਰ ਤੁਹਾਨੂੰ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਇਹ ਜਾਣਕਾਰੀ ਨਹੀਂ ਦੇਣੀ। ਕੈਂਸਰ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ। ਹੁਣ ਸਾਡਾ ਕੈਂਸਰ ਨੂਰਪੁਰ ਬੇਦੀ ਵੀ ਪਸਾਰਾ ਪਾ ਚੁੱਕਿਆ ਹੈ। ਨੂਰਪੁਰ ਬੇਦੀ ਦੇ ਵਿੱਚ ਵੀ ਬਹੁਤ ਕੈਂਸਰ ਪੇਸ਼ੈਂਟ ਹੈ। ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਵੀ ਇਹ ਬੰਦ ਕਰ ਦਿਓ ਜੋ ਭੱਲੇ, ਟਿੱਕੀਆਂ, ਸਮੋਸੇ ਮਿਲਦੇ ਹੈ। ਔਰ ਰਹੀ ਇਹਨਾਂ ਆਯੁਰਵੈਦਿਕ ਦੀ ਦਵਾਈ, ਤਾਂ ਆਯੁਰਵੈਦਿਕ ਦੀ ਦਵਾਈ ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਸੁਣਾਉਂਦਾ। ਇਹ ਇੱਕ ਸਮੇਂ ਦੀ ਗੱਲ ਹੈ, ਮੈਂ ਬਹੁਤ ਜ਼ਬਰਦਸਤ ਇੱਕ ਬੁੱਕ ਪੜ੍ਹਦਾ, ਮੈਂ ਆਖਰ ਸ਼ੌਕੀਨ ਤਾਂ ਆਯੁਰਵੈਦਿਕ ਬਾਰੇ। ਆਯੁਰਵੈਦਿਕ ਬਾਰੇ ਸ਼ੌਕੀਨ ਤੇ ਇੱਕ ਮੁਸਲਿਮ ਰਾਜਾ ਉਹ ਬਿਮਾਰ ਹੋ ਗਿਆ। ਸਾਰੇ ਟੋਟਲ ਵੈਦਾਂ ਨੇ, ਮੈਂ ਤੁਹਾਨੂੰ ਇਹਦਾ ਵਿਦ ਕਮੈਂਟ 'ਚ ਪਾ ਦਾਂਗਾ, ਤੁਸੀਂ ਪੜ੍ਹ ਵੀ ਲਿਓ ਪੂਰੀ ਸਟੋਰੀ। ਤੇ ਮੁਸਲਿਮ ਰਾਜਾ ਬਿਮਾਰ ਹੋ ਗਿਆ, ਸਾਰੇ ਵੈਦ ਜਿੰਨੀਆਂ ਵੀ ਇਹ ਦਵਾਈਆਂ ਦਾਰੂ ਉਹ ਸਭ ਉਹਨੇ ਖਾ ਕੇ ਦੇਖ ਲਈਆਂ, ਉਹ ਠੀਕ ਨਹੀਂ ਹੋਇਆ। ਫਿਰ ਇੱਕ ਦਿਨ ਉਹਨੇ ਕਿਹਾ ਵੀ ਤੂੰ ਫਲਾਨੀ ਨਲੰਦਾ ਯੂਨੀਵਰਸਿਟੀ ਹੈ ਜਿਹੜੀ ਫੂਕ ਦਿੱਤੀ ਗਈ ਹੈ ਸਾਡੀ ਹਿੰਦੂਆਂ ਦੀ, ਵੀ ਉੱਤੇ ਇੱਕ ਸੰਤ ਹੈ, ਤੁਸੀਂ ਉਹਨਾਂ ਕੋਲ ਜਾਓ, ਤੁਹਾਨੂੰ ਉਹ ਠੀਕ ਕਰਨਗੇ। ਫਿਰ ਉਹ ਬੰਦਾ ਉੱਤੇ ਚੱਲ ਜਾਂਦਾ। ਜਾਣ ਤੇ ਬਾਅਦ ਉਹ ਪਹਿਲੀ ਸ਼ਰਤ ਦੋਸਤੋ ਕਿਆ ਰੱਖਦਾ? ਉਹ ਇਹ ਗੱਲ ਕਹਿੰਦਾ ਵੀ ਤੁਸੀਂ ਮੈਨੂੰ ਠੀਕ ਕਰ ਦੋਗੇ? ਉਹ ਕਹਿੰਦੇ ਹਾਂ, ਬੜੀ ਗੱਲ ਨਹੀਂ ਹੈ, ਮੈਂ ਕਰ ਦਾਂਗਾ ਤੇਰੀ ਬਿਮਾਰੀ ਠੀਕ, ਲਾ ਇਲਾਜ ਬਿਮਾਰੀ ਤੀ। ਪਰ ਕਹਿੰਦਾ ਵੀ ਮੇਰੀ ਇੱਕ ਹੋਰ ਸ਼ਰਤ ਹੈ। ਵੈਦ ਨੇ ਪੁੱਛਿਆ ਵੀ ਚਲੋ ਦੱਸੋ ਕਿਆ ਸ਼ਰਤ ਹੈ? ਕਿ ਉਹਨਾਂ ਦਾ ਰਾਜ ਤਾਂ ਇਹ ਥੋੜ੍ਹੇ ਡਰਦੇ ਵੀ ਥੇ, ਉੱਦਾਂ ਨਹੀਂ ਡਰਦੇ ਤੇ ਵੈਸੇ ਡਰਦੇ ਤੇ ਵੀ ਚਲੋ ਮੇਰੇ ਕਰਕੇ ਮੇਰੇ ਚੇਲਿਆਂ ਦਾ ਜਾਂ ਇਸ ਯੂਨੀਵਰਸਿਟੀ ਦਾ ਕੋਈ ਨੁਕਸਾਨ ਨਾ ਹੋ ਜਾਵੇ। ਉਹਨੇ ਸ਼ਰਤ ਇਹ ਰੱਖੀ ਵੀ ਮੈਂ ਤੁਹਾਡੇ ਹੱਥ ਤੇ ਦਵਾਈ ਲੈ ਕੇ ਵੀ ਨਹੀਂ ਖਾਣੀ, ਤੁਸੀਂ ਮੈਨੂੰ ਹੱਥ ਵੀ ਨਹੀਂ ਲਗਾ ਸਕਦੇ, ਤੁਸੀਂ ਵਿਦਆਊਟ ਦਵਾਈ ਮੈਨੂੰ ਹੱਥ ਨਹੀਂ ਲਗਾਉਣਾ, ਨਾ ਮੈਂ ਤੁਹਾਡੀ ਦਵਾਈ ਖਾਣੀ, ਤੁਸੀਂ ਮੈਨੂੰ ਠੀਕ ਕਰਕੇ ਦੱਸੋ। ਦੇਖੋ, ਉਹਨੀ ਸੰਤਾਂ ਨੇ ਕਿਹਾ ਕੋਈ ਗੱਲ ਹੀ ਨਹੀਂ ਹੈ, ਕਰ ਦਾਂਗੇ। ਚਲੋ ਜੀ, ਕੁਝ ਟਾਈਮ ਹੋ ਗਿਆ ਤੇ ਉਹ ਫੇਰ ਆਇਆ ਤਾਂ ਉਸ ਰਾਜੇ ਨੇ ਉਹਨੂੰ ਕਿਹਾ ਵੀ ਤੂੰ ਕੁਰਾਨ ਪੜ੍ਹਦਾ ਏ? ਕਹਿੰਦਾ ਹਾਂਜੀ। ਕਹਿੰਦਾ ਕਿੰਨੀ ਟਾਈਮ ਪੜ੍ਹਦਾ? ਕਹਿੰਦਾ ਜੀ ਮੈਂ ਜਿੱਦਾਂ ਜੋ ਰੀਤ ਹੈ ਉਹਦੇ ਮੁਤਾਬਕ ਪੜ੍ਹਦਾ। ਚਲੋ ਕਹਿੰਦਾ ਮੈਂ ਤੈਨੂੰ ਇੱਕ ਕੁਰਾਨ ਗਿਫਟ ਦਿੰਦਾ, ਮੈਂ ਹੁਣ ਤਾਂ ਇਹ ਪੜ੍ਹਿਆ ਕਰਨੀ। ਉਹਨੇ ਕੁਰਾਨ ਉਹਨੂੰ ਗਿਫਟ ਦਿੱਤੀ ਤੇ ਦੇਖਦੇ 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 ਕਹਿੰਦੇ ਦਵਾਈ, ਉਹ ਕਹਿੰਦਾ ਦਵਾਈ ਬਾਅਦ ਚ ਦੇਵਾਂਗਾ, ਪਹਿਲਾਂ ਤੁਸੀਂ ਇਹ ਪੜ੍ਹੋ।
ਦੇਖਦੇ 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 ਉਹ ਬੰਦਾ ਰਾਜਾ ਠੀਕ ਹੋ ਗਿਆ। ਉਹ ਠੀਕ ਹੋਣ ਤੇ ਬਾਅਦ ਉਹਦੇ ਦਿਮਾਗ 'ਚ ਸ਼ੰਕਾ ਪੈਦਾ ਹੋਈ ਵੀ ਵਿਦਆਊਟ ਦਵਾਈ ਉਹਨਾਂ ਨੇ ਮੈਨੂੰ ਕਿਹਾ ਤਾਂ ਵੀ ਮੈਂ ਦਵਾਈ ਨੂੰ ਹੱਥ ਵੀ ਨਹੀਂ ਲਾਣਾ, ਮੈਂ ਤੇਰੀ ਦਵਾਈ ਖਾਣੀ ਵੀ ਨਹੀਂ, ਤੂੰ ਮੈਨੂੰ ਠੀਕ ਵੀ ਕਰ। ਦੇਖੋ ਕਿੱਡੀ ਵੱਡੀ ਗੱਲ ਹੈ। ਫਿਰ ਕਿਆ ਹੋਇਆ, ਜਦੋਂ ਉਹ ਗਿਆ ਉਹਨੇ ਇੱਕੋ ਗੱਲ ਕਹੀ ਵੀ ਮੈਨੂੰ ਇਹ ਦੱਸ ਤੈਂ ਮੈਨੂੰ ਠੀਕ ਕਿੱਦਾਂ ਕੀਤਾ। ਉਹ ਕਹਿੰਦਾ ਤੂੰ ਠੀਕ ਹੋ ਗਿਆ ਤੇ ਕਿਆ ਲੈਣਾ ਰਾਜਾ, ਹੁਣ ਤੂੰ ਆਪਣਾ ਆਨੰਦ ਮਾਣ। ਨਹੀਂ, ਕਹਿੰਦਾ ਤੂੰ ਮੈਨੂੰ ਦੱਸ, ਨਹੀਂ ਮੈਂ ਤੇਰਾ ਸਿਰ ਕਲਮ ਕਰ ਦੂੰਗਾ। ਕਹਿੰਦਾ ਰਾਜਾ ਜੀ, ਜਿਹੜਾ ਮੈਂ ਤੁਹਾਨੂੰ ਕੁਰਾਨ ਦਿੱਤਾ ਤਾ ਨਾ, ਉਹਦੇ ਵਿੱਚ ਮੈਂ ਪੰਨਿਆਂ ਤੇ ਕੋਈ ਐਸੀ ਜੜੀ ਬੂਟੀਆਂ ਲਗਾ ਦਿੱਤੀ ਤੀਆਂ, ਜਦੋਂ ਤੂੰ ਉਹਨੂੰ ਖੋਲ੍ਹਦਾ ਤਾ, ਤਾਂ ਉਹ ਤੂੰ ਪੜ੍ਹਦਾ ਤਾ, ਉਹ ਹਵਾ ਦੇ ਨਾਲ, ਉਹ ਤੇਰੇ ਸਵਾਸਾਂ ਦੇ ਨਾਲ ਉਹ ਦਵਾਈ ਅੰਦਰ ਚਲ ਜਾਂਦੀ ਤੀ। ਸੋ ਜਿਹੜਾ ਆਯੁਰਵੈਦਿਕ ਹੈ ਦੋਸਤੋ, ਉਹ ਤਾਂ ਬਹੁਤ ਤਗੜੀ ਚੀਜ਼ ਹੈ, ਅਗਰ ਤੁਸੀਂ ਰੂਹ ਨਾਲ ਇਹਨੂੰ ਯੂਜ਼ ਕਰੋਗੇ। ਸਰ, ਮੈਂ ਠੀਕ ਕਿਹਾ, ਗਲਤ ਕਿਹਾ?
ਬਿਲਕੁਲ, ਬਿਲਕੁਲ ਜੀ, ਇਹ ਆਪਣੇ ਧਨਵੰਤਰੀ ਮਹਾਰਾਜ ਜੀ, ਜਿਨ੍ਹਾਂ ਨੇ ਸਾਨੂੰ ਜੋ ਹੈ ਇਹ ਪ੍ਰਾਚੀਨ ਕਾਲ ਤੋਂ ਚੱਲਿਆ ਆ ਰਿਹਾ, ਇਹ ਸਾਰਾ ਕੁਝ ਇੱਥੋਂ ਆਜ਼ਾਦ ਹੋ ਕੇ ਬਾਹਰ ਚੱਲ ਗਿਆ ਜੀ। ਅੱਜ ਐਲੋਪੈਥੀ ਦਾ ਰੂਪ ਇਹਨਾਂ ਨੇ ਲੈ ਲਿਆ ਤੇ ਆਯੁਰਵੇਦ ਦੇ ਵਿੱਚ ਤਾਂ ਬਹੁਤ ਤਾਕਤ ਆ ਜੀ। ਤੁਸੀਂ ਬਿਲਕੁਲ ਜੋ ਹੈ ਸਾਰਾ ਕੁਛ
ਧਨਵੰਤਰੀ ਜੀ ਬਾਰੇ ਵੀ ਤੁਹਾਨੂੰ ਵਿਹਲੇ ਟਾਈਮ ਦੱਸਾਂਗੇ। ਜਦੋਂ ਸਮੁੰਦਰ ਮੰਥਨ ਹੋਇਆ ਤਾਂ ਉਹ ਇੱਕ ਘੜਾ ਚੱਕ ਕੇ ਤੁਰੇ ਆਉਂਦੇ ਆ, ਉਹਦੀ ਫੋਟੋ ਹੈ, ਉਹ ਹੈ, ਉਹ ਲੈ ਕੇ ਆਏ ਤੇ ਉਹ ਸੰਜੀਵਨੀ ਬੂਟੀਆਂ ਉਹਦੇ ਵਿੱਚੋਂ ਨਿਕਲ ਜਾਂਦੀਆਂ।
ਬਿਲਕੁਲ ਜੀ, ਸਹੀ ਗੱਲ ਆ। ਤੇ ਸਾਡੇ ਆਸੇ-ਪਾਸੇ ਬਹੁਤ ਸਾਰੀਆਂ ਜੜੀਆਂ ਬੂਟੀਆਂ ਜਿਨ੍ਹਾਂ ਨੂੰ ਅਸੀਂ ਇਸਤੇਮਾਲ ਕਰਕੇ ਸਵਸਥ ਵੀ ਰਹਿ ਸਕਦੇ ਹਾਂ। ਬਸ ਲੋਕਾਂ ਨੂੰ ਵਿਸ਼ਵਾਸ ਕਰਨ ਦੀ ਲੋੜ ਆ ਜੀ, ਦੁਬਾਰਾ ਦੁਬਾਰਾ ਉਸ ਆਪਣੇ ਜੋ ਹੈ ਬਜ਼ੁਰਗਾਂ ਦੀ ਪੱਧਤੀ ਤੇ ਚੱਲਣ ਦੀ ਲੋੜ ਆ।
ਚਲੋ ਦੋਸਤੋ, ਅੱਜ ਇਹਨਾਂ ਦੇ ਬਹਾਨੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣ ਲੱਗਿਆ। ਵੈਸੇ ਮੈਂ ਪਰੇਸ਼ਾਨ ਹੋ ਜਾਣਾ ਇਸ ਗੱਲ 'ਚ, ਚਲੋ ਜੇ ਭਲਾ ਹੁੰਦਾ ਹੈ ਕਿੱਦਾਂ ਤਾਂ ਕਿਆ ਮਾੜਾ ਹੈ। ਦੋਸਤੋ, ਮੈਂ ਉਸ ਪ੍ਰਮਾਤਮਾ ਤੇ ਡਰ ਕੇ ਕਹਿੰਦਾ, ਪਤਾ ਨਹੀਂ ਉਹਨੇ ਮੈਨੂੰ ਕਿਹੜੀ ਐਸੀ ਪਾਵਰ ਦਿੱਤੀ ਵੀ ਹੁਣ ਤੱਕ ਮੇਰੇ ਕੋਲ ਹਜ਼ਾਰਾਂ ਹੀ ਪੀਲੀਆ ਪੇਸ਼ੈਂਟ ਆ ਲਏ, ਮੈਂ ਕੋਈ ਪੈਸਾ ਨਹੀਂ ਲੈਂਦਾ। 3 ਦਿਨ ਦੇ ਵਿੱਚ ਪੀਲੀਆ ਪੇਸ਼ੈਂਟ ਨੂੰ ਓਕੇ ਕਰਕੇ ਭੇਜ ਦਿੰਦਾ। ਜੇ ਤੁਸੀਂ ਕਹੋ ਤਾਂ ਮੈਂ ਉਹਨਾਂ ਦੀ ਵੀ ਇੰਟਰਵਿਊ ਦਿਖਾ ਦਾਂਗਾ, ਪਰ ਤੁਸੀਂ ਯਕੀਨ ਰੱਖਿਓ ਮੇਰੇ ਪਰ, ਯਕੀਨ ਕਰਕੇ ਆ ਜਿਓ, ਤੁਸੀਂ ਦੇਖਿਓ ਪੀਲੀਆ ਕਿੱਦਾਂ ਤੁਹਾਡਾ ਛੂ ਮੰਤਰ ਹੁੰਦਾ। ਪੀਲੀਆ ਆਉਣ ਤੋਂ ਪਹਿਲਾਂ ਤੇ ਬਾਅਦ ਵਿੱਚ ਟੈਸਟ ਕਰਾ ਕੇ ਦੇਖਿਓ ਕਿਆ ਬਣਦਾ। ਔਰ ਸਰ, ਅਗਰ ਇਹ ਦਵਾਈ ਕਿਸੇ ਨੇ ਮੰਗਾਣੀ ਹੋਵੇ ਤਾਂ ਆਨਲਾਈਨ ਕਿਸ ਤਰ੍ਹਾਂ ਮੰਗਾ ਸਕਦਾ ਹੈ, ਦੱਸੋ?
ਇਹ ਬਿਲਕੁਲ ਜੀ, ਕਸਟਮਰ ਦੇ ਆਈਡੀ ਦੇ ਉੱਤੇ ਜੋ ਹੈ ਮੰਗਾ ਸਕਦੇ ਆ, ਨਹੀਂ ਤਾਂ ਸਾਡੇ ਕੋਲ ਆਈਡੀ ਹੈਗੀ, ਅਸੀਂ ਆਪਣੀ ਆਈਡੀ ਤੇ ਵੀ ਮੰਗਾ ਕੇ ਦੇ ਦਿਆਂਗੇ। ਅਦਰਵਾਈਜ਼ ਅਸੀਂ ਹਾਂਜੀ, ਆਨਲਾਈਨ ਅਗਰ ਕੋਈ ਫੋਨ ਕਰਦਾ, ਆਪਣਾ ਐਡਰੈਸ, ਉਹਦੇ ਐਡਰੈਸ ਦੇ ਉੱਤੇ ਜੋ ਹੈ ਆਨਲਾਈਨ ਸਰਵਿਸ ਹੋਣੀ ਚਾਹੀਦੀ ਆ।
ਆਨਲਾਈਨ ਉਹ ਤੁਹਾਨੂੰ ਫੋਨ ਕਰਕੇ?
ਪਿੰਨ ਕੋਡ ਕੋਈ ਪਿੰਡ ਵਗੈਰਾ ਦੇ ਵਿੱਚ ਜਿੱਥੇ ਨਹੀਂ ਜਾਂਦੀ ਆ, ਅਸੀਂ 25, 30, 40 ਕਿਲੋਮੀਟਰ ਦੇ ਏਰੀਏ ਵਿੱਚ ਅਸੀਂ ਖੁਦ ਵੀ ਸਰਵਿਸ ਜਾ ਕੇ ਦੇ ਦਿੰਦੇ ਹਾਂ।
ਅੱਛਾ, 25-30 ਕਿਲੋਮੀਟਰ ਦਾ ਖੁਦ ਵੀ ਦੇ ਦਾਂਗੇ। ਅਗਰ ਕੋਈ ਕੈਨੇਡਾ, ਅਮਰੀਕਾ, ਦਿੱਲੀ, ਮੁੰਬਈ, ਜਿੱਥੇ ਵੀ ਬੈਠਾ ਹੈ, ਤਾਂ ਤੁਹਾਨੂੰ ਕੋਰੀਅਰ ਰਾਹੀਂ ਦਵਾਈ ਆ ਜਾਏਗੀ। ਇਹਨਾਂ ਦਾ ਵਾਅਦਾ ਹੈ, ਅਗਰ ਦਵਾਈ ਅਸਰ ਨਹੀਂ ਕਰਦੀ, ਅਸੀਂ ਫੁੱਲ ਪੇਮੈਂਟ ਵਾਪਸ ਕਰਾਂਗੇ।
ਬਿਲਕੁਲ ਜੀ, ਬਿਲਕੁਲ, ਜਿੰਨੇ ਉਹਦੇ ਪੈਸੇ ਲੱਗੇ ਹੋਣਗੇ, ਉਹਦੇ ਅਸੀਂ ਵਾਪਸ ਕਰਾਂਗੇ।
ਦੋਸਤੋ, ਬਹੁਤ ਵੱਡੀ ਗੱਲ ਹੈ, ਫੁੱਲ ਪੇਮੈਂਟ ਵਾਪਸ ਕਰ ਦਾਂਗੇ ਕਹਿੰਦੇ, ਅਗਰ ਪੇਸ਼ੈਂਟ ਠੀਕ ਨਹੀਂ ਹੁੰਦਾ। ਦੇਖੋ ਕਿੰਨਾ ਵਿਸ਼ਵਾਸ ਹੈ ਇਹਨਾਂ ਨੂੰ। ਤੇ ਆਪਣਾ ਹੈੱਡ ਆਫਿਸ ਕਿੱਥੇ ਹੈ?
ਹੈੱਡ ਆਫਿਸ ਸਾਡਾ ਜੀ ਦਿੱਲੀ ਦੇ ਵਿੱਚ ਹੈ, ਦਵਾਰਕਾ ਸੈਕਟਰ 17 ਦੇ ਵਿੱਚ। ਤੇ ਮੈਨੂਫੈਕਚਰਿੰਗ, ਆਪਣੀ ਮੈਨੂਫੈਕਚਰਿੰਗ ਹੈ ਜੀ ਸੀਤਾਪੁਰ ਜੈਪੁਰ ਦੇ ਅੰਦਰ।
ਜੀ ਜੀ ਅੱਛਾ ਸਰ, ਇੱਕ ਹੋਰ ਦੱਸੋ ਮੈਨੂੰ, ਜਿਹੜੀ ਆਪਣੀ ਅੱਖਾਂ ਵਾਲੀ ਦਵਾਈ ਹੈ, ਕਈਆਂ ਦੇ ਨਾ ਕਾਲਾ ਮੋਤੀਆ ਉਤਰ ਜਾਂਦਾ।
ਤੇ ਐਸਲੀਪੀਐਸ ਵੈਲਨੈਸ। ਹਾਂਜੀ, ਬਿਲਕੁਲ, ਕਾਲਾ ਮੋਤੀਆ ਦਾ।
ਜਿਹੜਾ ਕਾਲਾ ਮੋਤੀਆ ਦੋਸਤੋ, ਡਾਕਟਰ ਕਹਿੰਦੇ ਆ ਵੀ ਇਹਦਾ ਹਜੇ ਤੱਕ ਇਲਾਜ ਨਹੀਂ ਲੱਭਿਆ ਹੈਗਾ। ਹਾਂ, ਜੇ ਅਗਰ 80% ਤੁਹਾਡਾ ਕਾਲਾ ਮੋਤੀਆ ਹੋ ਗਿਆ ਹੈ, 20% ਰਹਿੰਦਾ, 80% ਤੁਹਾਡੀ ਲਾਈਟ ਚਲ ਗਈ ਹੈ, ਉਹਦੇ ਬਾਅਦ ਤੁਹਾਡਾ ਜਿਹੜਾ 20% ਹੋਰ ਲਾਈਟ ਰਹਿ ਗਈ ਆ, ਉਹ ਤੁਹਾਨੂੰ ਸਿਰਫ ਦਵਾਈਆਂ ਨਾਲ ਰੋਕ ਸਕਦੇ ਆ ਔਰ ਬਹੁਤ ਹੀ ਕੋਸਟਲੀ ਦਵਾਈਆਂ ਦੋਸਤੋ ਉਹ ਵੀ। ਪਰ ਆ ਇਹ ਕਹਿ ਰਹੇ ਆ ਵੀ ਅਗਰ ਕਾਲਾ ਮੋਤੀਆ ਵੀ ਕਿਸੇ ਨੂੰ ਹੈਗਾ, ਅਸੀਂ ਵਾਅਦਾ ਕਰਦੇ ਹਾਂ ਜੀ।
ਬਿਲਕੁਲ ਜੀ, ਇਹਦੇ ਨਾਲ ਤੁਸੀਂ ਜੋ ਹੈ ਇੱਕ ਸਾਡੇ ਕੋਲ ਜੂਸ ਆਉਂਦਾ ਸੀਵਕ ਡੌਗ ਜੂਸ ਤੇ ਨਾਲ ਓਮੇਗਾ ਕੈਪਸੂਲ, ਅਗਰ ਉਹਨੂੰ ਖਾਂਦੇ ਆ ਤਾਂ ਤੁਹਾਡਾ ਬਿਲਕੁਲ ਜੋ ਹੈ ਰਿਕਵਰੀ ਹੋ ਜਾਏਗੀ ਉਹਦੇ ਨਾਲ।
ਦੋਸਤੋ, ਸਭ ਤੋਂ ਪਹਿਲਾਂ ਜ਼ਿੰਦਗੀ ਹੈ। ਅਗਰ ਤੁਸੀਂ ਚੱਲਦੇ ਫਿਰਦੇ ਆ ਤਾਂ ਘਰ ਦੇ ਵੀ ਤੁਹਾਨੂੰ ਸਲੂਟ ਮਾਰਨਗੇ। ਜਿੱਦਣ ਦੋਸਤੋ ਤੁਸੀਂ ਕਿਤੇ ਬਹਿ ਗਏ, ਤੁਹਾਨੂੰ ਪਤਾ ਪੁੱਛਣ ਵਾਲਾ ਕੋਈ ਨਹੀਂ ਹੈ। ਇਸ ਲਈ ਕੋਈ ਇੰਨੀ ਕੁ ਦਾ ਪਰਵਾਹ ਨਾ ਕਰਿਆ ਕਰੋ। ਇਹ ਰੇਟ ਕਿੰਨਾ ਕੁ? ਰੇਟ ਨਹੀਂ ਤੁਸੀਂ ਦੱਸਿਆ, ਥੋੜਾ ਚਾਨਣਾ ਪਾਓ ਰੇਟ ਤੇ ਵੀ।
ਇਹ ਰੇਟ ਜੀ ਦੋ ਰੇਟ ਆ, ਇੱਕ ਤੇ MRP ਆ, ਇੱਕ DP rate ਆ ਜੀ। ਤੇ ਇਹ ਜੋ ਹੈ 450 ਰੁਪਏ ਦਾ MRP ਹੈ ਜੀ, 380 ਰੁਪਏ ਦੇ ਵਿੱਚ ਇਹਦਾ DP rate ਆ। ਇਹ 1500, 1550 ਰੁਪਏ ਰੇਟ ਆ।
ਆਈਸ ਡ੍ਰੌਪ ਹੈ ਅੱਖਾਂ ਵਾਲੀ, ਅੱਛਾ ਜੀ।
ਹਾਂਜੀ। ਤੇ ਇਹ 440 ਰੁਪਏ ਦਾ ਇੱਕ ਪੀਸ ਆ ਜੀ।
ਅੱਛਾ, ਇਹ?
ਇਹ ਹੈ ਨਸ਼ੇ ਵਾਲਾ ਜੀ, 450 ਰੁਪਏ ਦਾ ਵੀ।
ਇਹ 440 ਹੈ ਨਾ ਜਿਹੜਾ?
ਹਾਂਜੀ।
ਇਹ ਕਿੰਨਾ ਟਾਈਮ ਕੱਢੇਗਾ?
ਇੱਕ ਪੀਸ ਦਾ ਆ ਜੀ, ਇਹਦੇ ਵਿੱਚ ਤਿੰਨ ਪੀਸ ਆਉਂਦੇ ਆ ਇਹਦੇ ਵਿੱਚ।
ਅੱਛਾ ਅੱਛਾ, ਤਿੰਨ ਪੀਸ। ਇਹ ਕਿੰਨਾ ਟਾਈਮ ਕੱਢੇਗਾ?
ਇਹ ਘੱਟੋ ਘੱਟ 1.5-2 ਮਹੀਨੇ ਜੀ।
1.5-2 ਮਹੀਨੇ। ਅੱਛਾ ਸਰ, ਇਹ ਬੁਰਸ਼ ਡੇਲੀ?
ਇਹ 250 ਰੁਪਏ ਦੇ ਵਿੱਚ ਜੀ। ਇਹ ਛੋਲਿਆਂ ਦੇ ਦਾਣੇ ਜਿੰਨਾ ਸਿਰਫ ਇਸਤੇਮਾਲ ਕਰਨਾ ਆ। ਇਹਨੂੰ ਅਸੀਂ ਬਰੱਸ਼ ਕਰਨ ਤੋਂ ਬਾਅਦ ਅਸੀਂ ਕੁਰਲਾ ਇਹਦਾ ਅੰਦਰ ਵੀ ਲਿਜਾ ਸਕਦੇ। ਇਹਦੇ ਵਿੱਚ ਫਲੋਰਾਈਡ ਨਾਮ ਦਾ ਕੈਮੀਕਲ ਹੈ ਨਹੀਂਗਾ ਜਿਹੜਾ ਝੱਗ ਬਣਾਉਂਦਾ।
ਠੀਕ ਹੈ।
ਕਿਉਂਕਿ ਅਸੀਂ ਬੱਚਿਆਂ ਨੂੰ ਕਹਿੰਦੇ, ਹਾਂਜੀ।
ਟਾਇਲਟ 'ਚ ਵੀ ਮੇਰੇ ਖਿਆਲ 'ਚ ਪੈਂਦਾ, ਟਾਇਲਟ ਕਲੀਨਰ 'ਚ ਵੀ ਪੈਂਦਾ, ਉਹ ਵੀ ਕਿ ਹੋਰ?
ਨਹੀਂ ਨਹੀਂ, ਇਹ ਫਲੋਰਾਈਡ ਨਾਮ ਦਾ ਕੈਮੀਕਲ ਜਿਹੜਾ ਝੱਗ ਬਣਾਉਂਦਾ ਪੇਸਟ ਦੇ ਵਿੱਚ, ਉਹ ਇਹਦੇ ਵਿੱਚ ਹੈ ਨਹੀਂਗਾ, ਜਿਹੜਾ ਕਿ ਸਾਡੀ ਉਹਨਾਂ ਦਾ ਨੁਕਸਾਨ ਕਰਦਾ ਹੈ ਜੀ।
ਅੱਛਾ, ਦੇਖੋ, ਅੰਗਰੇਜ਼ ਦਾਤਣਾ ਕਰਨ ਲੱਗ ਪਏ ਦੇ, ਅੰਗਰੇਜ਼ ਦੇਸੀ ਇਹ ਕਰਨ ਲੱਗ ਪਏ ਹੈ, इसमें ਲੌਂਗ ਹੈ, इसमें ਇਲਾਇਚੀ ਹੈ, ਹੁਣ ਉਹ ਤਾਂ ਇਹ ਪਾਣ ਲੱਗ ਪਏ, ਪਰ ਸਾਡੇ ਲੋਕ ਛੱਡੇ ਗਏ।
ਇਹਦੇ ਵਿੱਚ ਆਲਰੇਡੀ ਸਾਰਾ ਕੁਝ ਪਿਆ ਹੋਇਆ ਜੀ ਇਹਦੇ ਵਿੱਚ। ਦਾਲਚੀਨੀ, ਦਾਲਚੀਨੀ, ਅਕਰਕਾਰਾ ਇਹਦੇ ਵਿੱਚ ਹੈਗਾ ਜੀ।
ਕਿਆ ਕਿਆ ਆਈਟਮ ਹੈ? ਦਾਲਚੀਨੀ। ਦਾਲਚੀਨੀ, ਅਕਰਕਾਰਾ।
ਲੌਂਗ ਦਾ ਤੇਲ ਹੈਗਾ ਜੀ ਇਹਦੇ ਵਿੱਚ। ਤੇ ਇਹ ਜ਼ਖਮਾਂ ਦੇ ਲਾਣ ਦੇ ਵਿੱਚ ਪੁਰਾਣਾ ਜ਼ਖਮ ਕਿਸੇ ਦਾ ਠੀਕ ਨਹੀਂ ਹੋ ਰਿਹਾ, ਬਹੁਤ ਹੀ ਵਧੀਆ ਸਾਡੇ ਕੋਲ ਰਿਜ਼ਲਟ ਹੈ ਇਹਦੇ ਜੀ।
ਹਾਂ ਦੋਸਤੋ, ਹਮੇਸ਼ਾ ਤੁਹਾਡੇ ਲਈ ਕੋਈ ਨਵੀਂ ਅਸੀਂ ਲੈ ਕੇ ਆਉਂਦੇ ਹਾਂ Ropar today 99 ਤੋਂ। ਅਸੀਂ ਬੜੇ ਯਕੀਨ ਨਾਲ, ਵਿਸ਼ਵਾਸ ਨਾਲ ਕਹਿ ਸਕਦੇ ਹਾਂ ਵੀ ਇਹ ਦਵਾਈ ਅੱਛੀ ਹੈ। ਇਹਨਾਂ ਤੇ ਹੀ ਪੁੱਛਿਆ ਹੈ ਤੇ ਇੱਕ ਭਾਈ ਸਾਹਿਬ ਸਾਡੇ ਕੋਲ ਹੋਰ ਖੜੇ ਆ ਇੱਥੇ, ਇਹਨਾਂ ਦਾ ਨਾਮ ਕਿਆ ਹੈ ਜੀ ਤੁਹਾਡਾ? ਉਧਰ ਕੈਮਰੇ ਵੱਲ, ਨਾਮ ਕਿਆ ਹੈ?
ਬ੍ਰਿਜ ਬਿਹਾਰੀ।
ਬ੍ਰਿਜ ਬਿਹਾਰੀ ਜੀ, ਤੁਸੀਂ ਕਿੱਦਾਂ ਦਵਾਈਆਂ ਲਈਆਂ? ਕਹਿੰਦੇ ਤੁਸੀਂ ਕਿੱਦਾਂ?
आँख की दवाई यूज करी, बढ़िया है।
ਅੱਖਾਂ ਠੀਕ ਹੋ ਗਈਆਂ?
आँखें ठीक हो गई, हफ्ते में फायदा हो गया।
ਹਾਂ, ਫਾਇਦਾ ਹੋ ਗਿਆ। ਯਾਨੀ ਕਿ ਡਾਕਟਰ ਬੜੇ ਮਹਿੰਗੇ ਕਹਿੰਦੇ, 20-30 ਹਜ਼ਾਰ ਰੁਪਇਆ ਮੰਗਦੇ ਤੇ ਇਹ ਤੁਹਾਡਾ 400 ਰੁਪਏ ਨਾਲੇ ਕਹਿੰਦੇ ਠੀਕ ਹੋ ਗਈ।
400 रुपये ਨਾਲ सही हो गए और अच्छा दिख रहा है। पहले मोबाइल में बारीक नंबर नहीं दिखते थे, वो देखने शुरू।
ਉਹ ਵੀ ਦੇਖੋ ਦੋਸਤੋ, ਡਾਕਟਰ ਬਹੁਤ ਪੈਸੇ ਮੰਗਦੇ ਤੇ 8-800, 6-600 ਦੀ ਇੱਕ ਸ਼ੀਸ਼ੀ ਵੀ ਲਿਖ ਦਿੱਤੀ ਸੀ ਅੱਖਾਂ 'ਚ ਪਾਉਣ ਵਾਸਤੇ, ਪਰ ਇਹ ਬੰਦੇ ਨੇ ਇੱਕ 400 ਰੁਪਏ ਦੀ ਸ਼ੀਸ਼ੀ ਲਈ, ਠੀਕ ਹੋ ਗਿਆ। ਇਹਦੇ ਉੱਤੇ ਤੁਹਾਨੂੰ ਆਯੁਰਵੈਦਿਕ ਕਿਆ ਦਿਖਾਵੇ? ਆਯੁਰਵੈਦਿਕ ਤਾਂ ਇੱਕ ਬੜੀ ਚੀਜ਼ ਹੈ, ਪਰ ਇੱਕੋ ਚੀਜ਼ ਆਯੁਰਵੈਦਿਕ ਮੰਗਦੀ ਬਈ ਤੁਸੀਂ ਇੱਕ ਤਾਂ ਪਰਹੇਜ਼ ਸ਼ੁਰੂ ਕਰ ਦਿਓ ਦਵਾਈ ਲੈਣ ਵੇਲੇ, ਪਰਹੇਜ਼ ਬਹੁਤ ਜ਼ਰੂਰੀ ਹੈ ਆਯੁਰਵੈਦਿਕ 'ਚ।
ਇਹ ਦੋ ਬੂੰਦਾਂ
ਤੇ ਦੋਸਤੋ, ਇਹ ਤੋਂ ਵੀ ਬੈਸਟ ਤੁਹਾਨੂੰ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਾ ਕੁਝ ਨਵੀਆਂ ਚੀਜ਼ਾਂ ਅਸੀਂ ਦਿਖਾਉਂਦੇ ਰਹਾਂਗੇ।
ਤੁਹਾਡਾ ਧੰਨਵਾਦ। ਕੁਝ ਗਲਤ ਕਹਿ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ। Thank you so much.
ਅੱਜ ਪਾਣੀ
ਹਾਂਜੀ, ਕਿੱਦਾਂ ਰਹੀ ਜੀ?
ਅੱਛਾ ਅੱਛਾ ਪਾਓ।
ਗਲਾਸ 'ਚ।
ਬਹੁਤ ਵਧੀਆ ਜੀ।
ਹੈ ਜੀ, ਠੀਕ।
ਇਹ।